ਬਿਲਕੁਲ ਤਿੰਨ ਜੀ।
ਨਹੀਂ, ਹਜ਼ਾਰ ਰੁਪਏ ਚ ਬਲੇਜ਼ਰ ਕਿੰਨੇ?
ਕੋਈ ਵੀ ਕੱਪੜਾ ਲਓ, ਹਜ਼ਾਰ ਰੁਪਏ ਦੇ ਤੁਹਾਨੂੰ ਤਿੰਨ ਪੀਸ, ਕੋਈ ਮਰਜ਼ੀ ਸਿਲੈਕਟ ਕਰ ਲਓ।
ਹਾਂਜੀ,
ਇਹ ਸਾਰਾ ਸੱਠ ਰੁਪਏ ਦਾ ਪਊਗਾ, ਇੱਕ ਸੌ ਅੱਸੀ ਰੁਪਏ ਦਾ ਹੈ।
ਤੇ ਵੈਸੇ ਕਿੰਨੇ ਦਾ ਜੀ?
ਕਲੀਨਿਕ ਪਲੱਸ ਦਾ ਸ਼ੈਂਪੂ ਹੈ, ਠੀਕ ਹੈ।
ਇਹਨਾਂ ਤੇ ਵੀ ਸੱਤਰ ਪਰਸੈਂਟ ਆਫ ਹੈ।
ਹਾਂ, ਇਹਨਾਂ ਤੇ ਵੀ ਸੱਤਰ ਪਰਸੈਂਟ ਆਫ ਮਿਲੂਗਾ। ਮੋਟਰਸਾਈਕਲਾਂ ਦੀਆਂ ਕੋਈ ਦੋ ਸੌ ਦੀ, ਕੋਈ ਢਾਈ ਸੌ ਦੀ, ਕੋਈ ਡੇਢ ਸੌ ਦੀ।
ਨਹੀਂ, ਕਿੰਨੇ ਦੀ ਲਾਈਟ ਆਹ?
ਐਲ ਈ ਡੀ ਵੱਲੋਂ ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਹਜ਼ਾਰ, ਅਲੱਗ-ਅਲੱਗ ਹੈ।
ਤੇ ਵੈਸੇ ਤਾਂ ਮਾਰਕੀਟ 'ਚ ਤਾਂ ਇਹ
ਇਹ ਪੈਂਤੀ ਪੈਂਤੀ ਸੌ ਰੁਪਏ ਦੇ ਵੱਲੋਂ ਹੈ।
Online ਨਾਲੋਂ ਇਹ ਸਸਤਾ ਮਿਲਦਾ ਜੀ।
Online ਨਾਲੋਂ ਲਗਭਗ ਸਸਤਾ ਹੋਊਗਾ, ਜਿੰਨਾ ਹੋਵੇ, ਵੀਹ ਹੋਵੇ, ਪੰਜਾਹ ਹੋਵੇ, ਸੱਠ ਹੋਵੇ, ਐਮ ਆਰ ਪੀ ਤੋਂ ਸੱਤਰ ਪਰਸੈਂਟ ਲੈਸ ਹੋਊਗਾ।
ਕਰੋਕਰੀ ਦਾ ਸਮਾਨ ਹੈ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤਣਾ ਹੈ, ਤੇ ਉਹ ਤੇ ਕਿੰਨਾ ਪਰਸੈਂਟ discount ਹੈ
ਰਸੋਈ ਦੇ ਵਿੱਚ ਜਿਵੇਂ ਚੀਨੀ ਦੀਆਂ, ਜੋ ਵੀ ਜੋ ਤੁਹਾਨੂੰ ਦਿਖ ਰਿਹਾ ਹੈਗਾ ਵੀਡੀਓ ਦੇ ਵਿੱਚ, ਉਹ ਹਰ ਇੱਕ ਚੀਜ਼ ਤੇ ਤੁਹਾਨੂੰ ਸੱਤਰ ਪਰਸੈਂਟ ਲੈਸ ਮਿਲ ਜੂਗਾ। ਆਨ ਕੈਂਟ ਦਾ ਜੂਸਰ ਹੈਗਾ ਇਹ, ਠੀਕ ਹੈ, ਇਹ ਸੱਤਰ ਪਰਸੈਂਟ ਲੈਸ ਤੇ ਮਿਲ ਜੂਗਾ।
ਕਰਾ ਪਏ? ਹਾਂਜੀ,
ਸਲੋ ਜੂਸਰ ਹੈਗਾ।
ਤੇ ਫਰਨੀਚਰ ਤੇ ਵੀ ਡਿਸਕਾਊਂਟ ਹੈਗਾ ਕੁਛ?
ਹਾਂ, ਜਿਵੇਂ ਸੋਫਾ ਪਿਆ ਹੈਗਾ, ਠੀਕ ਹੈ, ਇਹ ਪੰਦਰਾਂ ਸੌ ਰੁਪਈਆ ਪਰ ਪੀਸ ਸੀਟ ਦਾ ਮਿਲੂਗਾ ਇੱਕ।
ਹਾਂਜੀ,
ਜਿਵੇਂ ਤਿੰਨ ਸੀਟ ਹੈ, ਇਹ ਪੰਤਾਲੀ ਸੌ ਰੁਪਏ ਦਾ ਮਿਲ ਜੂਗਾ। ਜਿਵੇਂ ਦੋ ਸੀਟਾਂ ਵਾਲਾ, ਇਹ ਤਿੰਨ ਹਜ਼ਾਰ ਦਾ ਮਿਲ ਜੂ।
ਤਿੰਨ ਹਜ਼ਾਰ ਦਾ।
ਕੋਈ ਵੀ ਕੱਪੜਾ ਲਓ, ਹਜ਼ਾਰ ਰੁਪਏ ਦੇ ਤੁਹਾਨੂੰ ਤਿੰਨ ਪੀਸ, ਕੋਈ ਮਰਜ਼ੀ ਸਿਲੈਕਟ ਕਰ ਲਓ, ਜਾਂ ਤੁਸੀਂ ਇਹ ਹੁੱਡੀ ਸਿਲੈਕਟ ਕਰ ਲਓ, ਹਜ਼ਾਰ ਦੀਆਂ ਤਿੰਨ ਕਰ ਲਓ।
ਹਾਂਜੀ, ਨਹੀਂ, ਹਜ਼ਾਰ ਦੀਆਂ ਤਿੰਨ ਹੁੱਡੀਆਂ, ਜਿਵੇਂ ਸ਼ਰਟਾਂ ਪਈਆਂ ਜੀ, ਹਜ਼ਾਰ ਦੀਆਂ ਤਿੰਨ ਸ਼ਰਟਾਂ,
ਸ਼ਰਟਾਂ ਪਈਆਂ ਉਹ ਸ਼ਰਟ ਕਰ ਲਓ। ਹਾਂ, ਜੇ ਤੁਸੀਂ ਜੈਕਟ ਹੈ, ਹਜ਼ਾਰ ਦੀਆਂ ਤਿੰਨ ਜੈਕਟਾਂ ਲੈ ਲਓ, ਜੈਕਟਾਂ ਲੈ ਲਓ, ਜਾਂ ਇਹਦੇ ਨਾਲ ਦੋ ਜੈਕਟਾਂ ਲੈ ਲਓ ਅਤੇ ਦੋ ਬਲੇਜ਼ਰ ਲੈ ਲਓ।
ਹਜ਼ਾਰ ਦੀਆਂ ਤਿੰਨ ਜੈਕਟ ਲੈ ਜਾਓ। ਹਾਂਜੀ, ਨਹੀਂ, ਹਜ਼ਾਰ ਰੁਪਏ ਚ ਬਲੇਜ਼ਰ ਕਿੰਨੇ?
ਬਲੈਕਬੇਰੀ ਦਾ ਬਲੇਜ਼ਰ ਹੈ ਇਹ ਬਿਲਕੁਲ। ਤਿੰਨ ਜੀ, ਤਿੰਨ ਬਲੇਜ਼ਰ ਲੈ ਲਓ।
ਅੱਛਾ, ਤਿੰਨ ਬਲੇਜ਼ਰ। ਇੱਧਰ ਚੁੱਲ੍ਹੇ ਪਏ ਹਨੇ, ਪ੍ਰੈਸਾਂ ਪਈਆਂ, ਤਾਂ ਇਹਨਾਂ ਤੇ ਵੀ ਡਿਸਕਾਊਂਟ ਜਿਹੜੇ ਹੈਵੀ ਚੱਲੀ ਜਾਂਦੇ ਹੈਗੇ।
ਜਿਵੇਂ ਚੁੱਲ੍ਹੇ ਵਗੈਰਾ ਪਏ ਹੈਗੇ। ਹਾਂ ਹਾਂ, ਚਾਰ ਬਾਈ ਛੇ ਦਾ ਤੁਸੀਂ ਗੱਦਾ ਲੈ ਕੇ ਜਾਓਗੇ, ਤਿੰਨ ਹਜ਼ਾਰ ਦਾ ਤੁਹਾਨੂੰ ਗੱਦਾ ਦੇ ਦਾਂਗੇ।
ਸਿਰਫ ਹੀ
ਹਾਂ, ਇਹ ਜਿਹੜਾ ਪੰਜ ਬਾਈ ਛੇ ਦਾ ਗੱਦਾ ਹੈਗਾ, ਜੇ ਲਓਗੇ ਤੁਸੀਂ, ਇਹ ਤੁਹਾਨੂੰ ਪੈਂਤੀ ਸੌ ਰੁਪਏ ਦਾ ਗੱਦਾ ਦੇ ਦਾਂਗੇ।
ਹਾਂਜੀ। ਐਨ ਬੀ ਦੀਆਂ ਚੱਪਲਾਂ ਵਗੈਰਾ ਪਈਆਂ ਨੇ, ਇਹ ਸੱਤਰ ਪਰਸੈਂਟ ਡਿਸਕਾਊਂਟ ਤੇ ਮਿਲੂ ਤੁਹਾਨੂੰ।
ਹਾਂਜੀ।
ਤੀਹ ਅਪ੍ਰੈਲ ਤੱਕ ਡਿਸਕਾਊਂਟ ਹੈ ਜੀ, ਸੱਤਰ ਪਰਸੈਂਟ ਆਫ, ਬਠਿੰਡਾ ਦੇ ਵਿੱਚ ਮਲੋਟ ਰੋਡ ਤੇ ਜਿਹੜਾ Amazon Flipkart ਦਾ ਡੰਪ ਹੈ।
ਇਹ ਮਲੋਟ ਰੋਡ ਤੇ ਹੈ, ਕ੍ਰਿਸ਼ਨਾ ਨਗਰ ਮਾਰਕੀਟ ਹੈ, ਅੰਬੂਜਾ ਸੀਮੈਂਟ ਫੈਕਟਰੀ ਦੇ ਬਿਲਕੁਲ ਸਾਹਮਣੇ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Lakhwinder Sra. ਅੱਜ ਆਪਾਂ ਨਾ ਤੁਹਾਨੂੰ Amazon ਤੇ Flipkart company ਦੇ ਉਸ ਸਟੋਰ ਤੇ ਲੈ ਕੇ ਆਏ ਆ ਜਿੱਥੇ ਕਿ Amazon ਨਾਲੋਂ ਵੀ Flipkart ਨਾਲੋਂ ਵੀ ਅੱਧ ਰੇਟਾਂ ਤੇ ਸਮਾਨ ਮਿਲਦਾ ਹੈਗਾ। ਲਗਭਗ ਹਰੇਕ ਆਈਟਮ ਸੱਤਰ ਪਰਸੈਂਟ ਆਫ ਤੇ ਇਸ ਵਕਤ ਮਿਲ ਰਹੀ ਹੈਗੀ, ਚਾਹੇ ਉਹ ਤੁਹਾਡੇ ਕਿਚਨ ਦੀ ਆਈਟਮ ਹੋਵੇ, ਬਾਥਰੂਮ ਦੀ ਆਈਟਮ ਹੋਵੇ, ਕੱਪੜੇ ਹੋਣ, ਫਰਨੀਚਰ ਹੋਵੇ, ਇਲੈਕਟ੍ਰੋਨਿਕ ਦੀ ਆਈਟਮ ਹੋਵੇ, ਕੋਈ ਵੀ ਆਈਟਮ ਹੋਵੇ ਜਾਂ ਘਰੇ ਵਰਤਣ ਵਾਲੀ ਕੋਈ ਵੀ ਹਰੇਕ ਆਈਟਮ ਜਿਹੜੀ ਆਪਾਂ ਵਰਤਦੇ ਹਾਂ ਨਾ, ਉਹ ਇੱਥੇ ਸੱਤਰ ਪਰਸੈਂਟ discount ਤੇ। ਤੇ ਇਹ ਗੱਲ ਸਿਰਫ ਕਹਿਣ ਨੂੰ ਨਹੀਂ ਆ, ਆਪਾਂ ਅੰਦਰ ਜਾ ਕੇ ਤੁਹਾਨੂੰ ਐਕਚੁਅਲ ਦੇ ਵਿੱਚ ਵੀ ਰੇਟ ਦਿਖਾ ਦਿੰਦੇ ਹਾਂ। ਬਾਈ ਜੀ, ਸੱਤਰ ਪਰਸੈਂਟ ਆਫ ਵਾਕਈ ਹੈਗਾ ਜੀ ਇੱਥੇ?
ਬਾਕੀ ਹੈਗੇ ਜੀ, ਜੋ ਵੀ ਆਊਗਾ ਉਹ ਸੱਤਰ ਪਰਸੈਂਟ ਦੀ ਕੰਡੀਸ਼ਨ ਫੁੱਲ ਹੋਊਗੀ, ਲੈ ਕੇ ਜਾਊਗਾ। ਸਿਰਫ ਦੋ ਤਿੰਨ ਚੀਜ਼ਾਂ ਨੂੰ ਛੱਡ ਕੇ ਬਾਕੀ ਹਰ ਇੱਕ ਚੀਜ਼ ਤੇ ਆਈਟਮ ਦੇ ਸੱਤਰ ਪਰਸੈਂਟ ਲੈਸ, ਸੱਤਰ ਪਰਸੈਂਟ ਮਿਲੂਗੀ ਮਿਲੂਗਾ, ਜੋ ਮਰਜ਼ੀ ਹੋਵੇ,
ਲਗਭਗ ਜ਼ਿਆਦਾਤਰ ਆਈਟਮਾਂ ਤੇ ਸੱਤਰ ਪਰਸੈਂਟ ਆਫ ਹੈ, ਚਾਹੇ ਉਹ ਇਲੈਕਟ੍ਰੋਨਿਕ ਹੋਵੇ, ਫਰਨੀਚਰ ਹੋਵੇ, ਕੱਪੜੇ, ਸ਼ੂਜ਼ ਹੋਣ ਤੇ ਕਿਚਨ ਦੀ ਆਈਟਮ, ਬਾਥਰੂਮ ਦੀ ਕੁਝ ਵੀ।
ਜੋ ਮਰਜ਼ੀ ਹੋ ਜੇ, ਕਿਚਨ ਦੀ ਆਈਟਮ, ਬਾਥਰੂਮ ਦੀ ਆਈਟਮ, ਟੂਲ ਦੀ ਆਈਟਮ, ਚਲੋ ਕੋਈ ਵੀ ਹੋਵੇ।
ਤੇ ਆਪਾਂ ਦਿਖਾਉਂਗੇ ਹੀ ਆਪਾਂ ਨੂੰ। ਜਿਵੇਂ ਬਾਈ ਜੀ ਇੱਥੋਂ ਸ਼ੁਰੂ ਕਰੀਏ ਤਾਂ ਆਹ ਜਿਹੜੀਆਂ ਆਈਟਮਾਂ ਮੇਰੇ ਖਿਆਲ ਘਰੇਲੂ ਆਈਟਮ ਹਨਾ, ਸਾਰੇ ਘਰਾਂ 'ਚ ਯੂਜ਼ ਹੋਣ,
ਜਿਵੇਂ ਟੂਲ ਦੀ ਆਈਟਮਾਂ ਨੇ ਹੈਗੀ ਇਹ, ਕਾਰਾਂ ਹਵਾ ਭਰਨ ਵਾਲੇ ਪੰਪ, ਯੋਗਾ ਮੈਟ ਆ ਗਏ ਅਤੇ ਘਰ ਦੀਆਂ ਘਰੇਲੂ ਆਈਟਮਾਂ ਹੋ ਗਈਆਂ ਹੋਰ, ਹਾਂ, ਜਿੰਮ ਦਾ ਸਮਾਨ ਆ ਗਿਆ ਇੱਦਾਂ ਦਾ।
ਸੱਤਰ ਪਰਸੈਂਟ ਕੱਟ ਕੇ ਦੇ ਜੋ ਪੈਸੇ। ਠੀਕ ਠੀਕ ਹੈ ਜੀ।
ਇਹ 'ਤੇ ਸੱਤਰ ਪਰਸੈਂਟ ਤੁਹਾਨੂੰ ਲੈਸ ਮਿਲੂਗਾ ਹੀ ਮਿਲੂਗਾ ਹਰ ਹਾਲਤ ਦੇ ਵਿੱਚ।
ਤੇ ਐਂ ਤਾਂ ਨਹੀਂ ਵੀ ਕਿਤੇ ਤੁਸੀਂ ਐਮ ਆਰ ਪੀ ਬਹੁਤ ਜ਼ਿਆਦਾ ਲਾਈ ਬੈਠੇ ਹੋ ਪਹਿਲੀ?
ਐਮ ਆਰ ਪੀ ਜਿਹੜੀ ਹੋਈ ਕੰਪਨੀ ਦੀ ਹੋਊਗੀ, ਸਾਡਾ ਉਹਦੇ ਵਿੱਚ ਐਮ ਆਰ ਪੀ 'ਚ ਕੋਈ ਰੋਲ ਨਹੀਂ ਹੋਊਗਾ।
ਤੇ Online ਨਾਲੋਂ ਇਹ ਸਸਤਾ ਮਿਲਦਾ ਜੀ?
Online ਨਾਲੋਂ ਲਗਭਗ ਸਸਤਾ ਹੋਊਗਾ, ਜਿੰਨਾ ਹੋਵੇ, ਵੀਹ ਹੋਵੇ, ਪੰਜਾਹ ਹੋਵੇ, ਸੱਠ ਹੋਵੇ, ਐਮ ਆਰ ਪੀ ਤੋਂ ਸੱਤਰ ਪਰਸੈਂਟ ਲੈਸ ਹੋਊਗਾ। ਹਾਂ, ਜੋ ਮਰਜ਼ੀ ਲੈ ਲਓ।
ਤੇ ਸਮਾਨ ਇੱਥੇ ਆਪਾਂ ਗੱਲ ਕਰੀਏ ਮਿਲ ਕਿਹੜੀ ਕਿਹੜੀ ਕੈਟਾਗਰੀ ਦਾ ਜਾਂਦਾ? ਸਾਰੇ ਤਰ੍ਹਾਂ ਦਾ ਮਿਲ ਜਾਂਦਾ।
ਜਿਵੇਂ ਹੁਣ ਸਾਰੇ ਤਰ੍ਹਾਂ ਦਾ ਮਿਲ ਜਾਂਦਾ, ਜਿਵੇਂ ਇਹ ਲਗੇਜ ਬੈਗ ਪਈ ਹੈ, ਇਹ ਲੈ ਲਓ।
ਹਾਂਜੀ,
ਆਹ ਗਰੋਸਰੀ ਦਾ ਸਮਾਨ ਪਿਆ, ਪੇਸਟ, ਸ਼ੈਂਪੂ ਵਗੈਰਾ, ਹੋਰ ਜੋ ਵੀ ਮਰਜ਼ੀ ਲੈ ਲਓ। ਭਾਂਡੇ ਧੋਣ ਵਾਲੇ ਸਰਫ, ਸੋਡੇ, ਸ਼ੈਂਪੂ ਵਗੈਰਾ, ਜਿਵੇਂ ਹੁਣ ਸ਼ੈਂਪੂ ਵਗੈਰਾ, ਕਲੀਨਿਕ ਪਲੱਸ ਦਾ ਸ਼ੈਂਪੂ ਹੈ, ਠੀਕ ਹੈ।
ਇਹਨਾਂ ਤੇ ਵੀ ਸੱਤਰ ਪਰਸੈਂਟ ਆਫ ਹੈ?
ਹਾਂ, ਇਹਨਾਂ ਤੇ ਵੀ ਸੱਤਰ ਪਰਸੈਂਟ ਆਫ ਮਿਲੂਗਾ ਤੁਹਾਨੂੰ। ਹੂੰ
ਮਤਲਬ ਜਿਵੇਂ ਆਹ ਆਹ ਕਿੰਨੇ ਦਾ ਹੈਗਾ ਤੇ ਕਿੰਨੇ ਦਾ ਪਊਗਾ, ਦੱਸਿਓ ਕੋਈ ਵੀ।
ਹਾਂ, ਇਹ ਸਾਰਾ ਸੱਠ ਰੁਪਏ ਦਾ ਪਊਗਾ, ਇੱਕ ਸੌ ਅੱਸੀ ਰੁਪਏ ਦਾ ਹੈ।
ਤੇ ਵੈਸੇ ਕਿੰਨੇ ਦਾ ਜੀ?
ਇਹ ਸਾਰਾ ਤੀਹ ਚਾਲੀ ਰੁਪਏ ਦਾ ਹੋਊਗਾ।
ਅੱਛਾ ਜੀ। ਤੇ ਜਿਵੇਂ ਆਹ ਕੇਸ਼ ਕਿੰਗ ਹੈ ਜੀ, ਇਹ ਕਿੰਨੇ ਦਾ ਤੇ ਕਿੰਨੇ ਦਾ ਪੈ ਜਾਊਗਾ?
ਹਾਂ ਹਾਂ, ਕੇਸ਼ ਕਿੰਗ ਦੀ ਐਕਚੁਅਲ ਦੇ ਵਿੱਚ ਐਮ ਆਰ ਪੀ ਪਤਾ ਨਹੀਂ, ਇਹ ਅੱਸੀ ਕੁ ਰੁਪਏ ਦਾ ਹੋਊਗਾ ਲਗਭਗ। ਆਹ ਪਰਫਿਊਮ ਹੈਗਾ, ਵੈਨਾਸਨ ਦਾ ਪਰਫਿਊਮ ਆ, ਬਹੁਤ ਵਧੀਆ, ਪੂਰਾ ਟੌਪ ਦਾ ਬ੍ਰਾਂਡ ਹੈਗਾ।
ਹਾਂਜੀ ਹਾਂਜੀ।
ਇਹ ਸਿਰਫ ਢਾਈ ਸੌ ਰੁਪਏ ਦਾ ਲੱਗ ਜੂ ਤੁਹਾਨੂੰ।
ਤੇ ਵੈਸੇ ਕਿੰਨੇ ਦਾ ਮਿਲਦਾ ਜੀ?
ਹਾਂ, ਇਹਦੀ ਐਮ ਆਰ ਪੀ ਪੰਦਰਾਂ ਸੌ ਰੁਪਏ ਹੈ। ਇਹ ਡਾਇਪਰ ਪਏ ਆ ਬੱਚਿਆਂ ਦੇ, ਡਾਇਪਰ ਤੇ ਉਹਦਾ ਆਮ ਚਾਲੀ ਪਰਸੈਂਟ ਲੈਸ ਹੁੰਦਾ। ਹੁਣ ਸਪੈਸ਼ਲੀ ਸਾਡੀ ਵੀਡੀਓ ਬਣਾਈ ਹੈ ਤੁਹਾਡੇ ਵਾਸਤੇ ਸਪੈਸ਼ਲੀ, ਇਹ ਅਸੀਂ ਇੱਕ ਮਹੀਨੇ ਲਈ ਡਿਸਕਾਊਂਟ ਕੀਤਾ ਸਪੈਸ਼ਲ, ਇਹ 'ਤੇ ਸੱਤਰ ਪਰਸੈਂਟ ਡਿਸਕਾਊਂਟ ਮਿਲੂਗਾ।
ਸੱਤਰ ਪਰਸੈਂਟ discount, ਠੀਕ ਹੈ।
ਹਾਂ, ਉੱਦਾਂ ਆਮ ਰੂਟੀਨ ਦੇ ਵਿੱਚ ਚਾਲੀ ਪਰਸੈਂਟ ਡਿਸਕਾਊਂਟ ਚੱਲਦਾ ਹੈਗਾ, ਤੇ ਹੁਣ ਸਪੈਸ਼ਲ ਇਹਦੇ ਲਈ ਸੱਤਰ ਪਰਸੈਂਟ ਡਿਸਕਾਊਂਟ ਚੱਲੂਗਾ।
ਤੇ ਤੇ ਸਟਾਕ ਪਿਆ ਕਿੰਨਾ ਕੁ ਹੈ ਜੀ?
ਸਟਾਕ ਵਾਧੂ ਪਿਆ, ਸਟਾਕ ਦੀ ਕੋਈ ਕਮੀ ਨਹੀਂ। ਇਹਦੇ ਟੂਲ ਦੀਆਂ ਆਈਟਮਾਂ ਪਈਆਂ ਨੇ।
ਲਗਭਗ ਕਿਸੇ ਵੀ ਕਿਸਮ ਦਾ ਟੂਲ ਹੋਵੇ,
ਹਾਂ ਹਾਂ, ਕੋਈ ਵੀ ਟੂਲ ਪਿਆ, ਜੋ ਵੀ ਤੁਸੀਂ
ਮਕੈਨੀਕਲ ਟੂਲ ਸਾਰੇ ਤਰ੍ਹਾਂ ਦੇ, ਚਾਹੇ ਉਹ ਘਰੇ ਵਰਤਣ ਵਾਲੇ ਆ, ਦੁਕਾਨ ਤੇ ਆ ਨਾ ਕਿਸੇ ਦੇ।
ਕੋਈ ਵੀ ਮਰਜ਼ੀ, ਉਹ ਕਾਰ ਦਾ ਸਮਾਨ ਹੈ, ਮੋਟਰਸਾਈਕਲ ਦਾ ਸਮਾਨ ਹੈ, ਜਿਹੜੇ ਵੀ ਤਰ੍ਹਾਂ ਦਾ ਕੋਈ ਵੀ ਸਮਾਨ ਪਿਆ ਹੈਗਾ, ਠੀਕ ਹੈ, ਉਹਨਾਂ 'ਤੇ ਡਿਸਕਾਊਂਟ ਇਹਨਾਂ 'ਤੇ ਸੱਤਰ ਪਰਸੈਂਟ ਹੋਊਗਾ।
ਹਾਂਜੀ। ਇਹਨਾਂ ਤੇ ਵੀ ਡਿਸਕਾਊਂਟ ਲਾ ਰੱਖੀ।
ਲਾਈਟਾਂ ਆਈਆਂ, ਇਹ ਦੋ ਢਾਈ ਢਾਈ ਸੌ, ਦੋ ਡੇਢ ਸੌ ਰੁਪਏ ਦੀਆਂ ਅਲੱਗ-ਅਲੱਗ ਪ੍ਰਾਈਜ਼ ਬਾਈ ਆ ਜਾਂਦੀਆਂ। ਮੋਟਰਸਾਈਕਲਾਂ ਦੀਆਂ ਕੋਈ ਦੋ ਸੌ ਦੀ, ਕੋਈ ਢਾਈ ਸੌ ਦੀ, ਕੋਈ ਡੇਢ ਸੌ ਦੀ, ਅਲੱਗ-ਅਲੱਗ ਆਈਟਮਾਂ।
ਇੰਨੀ ਕਿੰਨੇ ਦੀ ਲਾਈਟ ਆ? ਅੱਛਾ ਜੀ, ਬਹੁਤ ਸਸਤੇ ਰੇਟ ਰੱਖੇ ਜੀ।
ਹਾਂ ਹਾਂ, ਜਿਵੇਂ ਆਹ ਕਾਰ ਦੇ ਬਲੇਟ ਆ ਗਏ, ਵਾਈਪਰ ਬਲੇਟ ਹੈ, ਇਹ ਸੌ ਸੌ ਰੁਪਏ ਦਾ ਹੈਗਾ।
ਹਾਂਜੀ, ਸੌ ਸੌ ਰੁਪਏ ਦਾ ਜੀ।
ਹਾਂ, ਵਧੀਆ, ਸਾਰੀਆਂ ਗੱਡੀਆਂ ਦੇ ਲਗਭਗ ਮਿਲ ਜਾਂਦੇ ਹੈਗੇ, ਕੋਈ ਮਰਜ਼ੀ ਹੋਵੇ।
ਤੇ ਸਾਰੀਆਂ ਗੱਡੀਆਂ ਦੇ ਲਗਭਗ ਮਿਲ ਜਾਂਦੇ। ਤੇ ਆਹ ਹੀ ਜਿਹੜੇ ਐਲ ਈ ਡੀ ਬੱਲਬ ਆ ਜੀ ਕਾਰਾਂ ਦੇ ਪਾਉਣ ਵਾਲੇ, ਇਹ ਕਿੰਨੇ ਕੁ ਦੇ ਆ ਜੀ?
ਐਲ ਈ ਡੀ ਵੱਲੋਂ ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਹਜ਼ਾਰ, ਅਲੱਗ-ਅਲੱਗ ਹੈ।
ਤੇ ਵੈਸੇ ਤਾਂ ਮਾਰਕੀਟ 'ਚ ਤਾਂ ਇਹ
ਇਹ ਪੈਂਤੀ ਪੈਂਤੀ ਸੌ ਰੁਪਏ ਦੇ ਵੱਲ ਹੈ। ਹਾਂ, ਹਾਰਨ ਵੀ ਹਾਰਨ ਵੀ ਪਏ ਆ, ਹਾਰਨ ਕੋਈ।
ਹਾਰਨ ਵੀ ਪਏ ਆ ਜੀ, ਹਾਰਨ ਵੀ ਆ ਆ ਟਰੈਕਟਰ ਵਗੈਰਾ ਤੇ ਲਾਉਣੇ ਹਨਾ, ਕਈ ਲਾਈਟਾਂ ਨਹੀਂ ਹੁੰਦੀਆਂ, ਉਹਨਾਂ ਵਾਸਤੇ ਵਧੀਆ ਚੀਜ਼ ਆ ਇਹ।
ਹਾਂਜੀ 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 ਹਾਂਜੀ।
ਤੇ ਕਰੋਕਰੀ ਦਾ ਸਮਾਨ ਹੈ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤਣਾ ਹੈ, ਤੇ ਉਹ ਤੇ ਕਿੰਨਾ ਪਰਸੈਂਟ ਡਿਸਕਾਊਂਟ ਹੈ ਜੀ?
ਰਸੋਈ ਦੇ ਵਿੱਚ ਜਿਵੇਂ ਚੀਨੀ ਦੀਆਂ ਪਲੇਟਾਂ ਹੋ ਗਈਆਂ ਗਾ, ਉੱਥੋਂ ਸ਼ੁਰੂ ਕਰ ਲਓ ਤੁਸੀਂ।
ਹਾਂਜੀ
ਚੀਨੀ ਦੀਆਂ ਪਲੇਟਾਂ ਲਾ ਲਓ, ਆਹ ਭਾਂਡੇ ਲਾ ਲਓ, ਠੀਕ ਹੈ, ਆਹ ਬੋਤਲਾਂ ਵਗੈਰਾ ਲਾ ਲਓ, ਕੱਪ ਵਗੈਰਾ ਲਾ ਲਓ, ਜਿੰਨੀਆਂ ਵੀ ਆਈਟਮਾਂ ਤੁਸੀਂ ਗਿਣਤੀ ਕਰੋਗੇ, ਜੋ ਵੀ ਜੋ ਤੁਹਾਨੂੰ ਦਿਖ ਰਿਹਾ ਹੈਗਾ ਵੀਡੀਓ ਦੇ ਵਿੱਚ, ਠੀਕ ਹੈ, ਇਸ ਟਾਈਮ ਉਹ ਹਰ ਇੱਕ ਚੀਜ਼ 'ਤੇ ਤੁਹਾਨੂੰ ਸੱਤਰ ਪਰਸੈਂਟ ਲੈਸ ਮਿਲ ਜੂਗਾ।
ਹਾਂਜੀ ਹਾਂਜੀ।
ਜੋ ਮਰਜ਼ੀ ਹੈ, ਕੋਈ ਸੈਲੋ ਦਾ ਸਮਾਨ ਪਿਆ,
ਦੇਖ ਲਓ ਜੀ, ਜੇ ਸੱਤਰ ਪਰਸੈਂਟ ਆਫ ਨਾ ਦਿੱਤਾ, ਕਮੈਂਟਾਂ ਦੇ ਵਿੱਚ ਜਾਂ ਲੋਕ ਇੱਥੇ ਆ ਕੇ ਕਲੇਸ਼ ਕਰਨਗੇ।
ਜੋ ਮਰਜ਼ੀ ਹੋਵੇ। ਅੱਜ ਤੁਹਾਨੂੰ ਜੋ ਵੀ ਕਿਸੇ ਜੋ ਵੀ ਕੋਈ ਕਮੈਂਟ ਕਰੂਗਾ, ਠੀਕ ਹੈ, ਵੀ ਆਖੂ ਵੀ ਸੱਤਰ ਪਰਸੈਂਟ ਮੈਨੂੰ ਨਹੀਂ ਮਿਲਿਆ, ਉਸ ਚੀਜ਼ ਦੀ ਦੇਣਦਾਰ ਹੀ ਹੋਵਾਂਗੇ, ਠੀਕ ਹੈ।
ਠੀਕ ਹੈ ਜੀ, ਵੀ ਮਤਲਬ ਐਕਚੁਅਲ
ਕਮੈਂਟ ਕਰਨ ਤੋਂ ਪਹਿਲਾਂ ਪਰ ਇੱਥੇ ਆ ਕੇ ਇੱਕ ਵਾਰੀ ਵਿਜ਼ਿਟ ਕਰੋ।
ਠੀਕ ਹੈ।
ਹਾਂ, ਜੇ ਕੋਈ ਪਹਿਲੇ ਕਹਦੇ ਕਮੈਂਟ ਕਰਕੇ ਕਹਿ ਦਈਏ ਇੱਥੇ ਕਬਾੜ ਦਾ ਸਮਾਨ ਆ ਜਾਊਗਾ, ਉੱਦਾਂ ਦਾ ਕੋਈ ਵੀ ਹੈ ਨਾ, ਜਿਹੜਾ ਚੰਗਾ ਹੋਊਗਾ ਉਹੀ ਲੈ ਕੇ ਆਉਣਾ ਤੁਸੀਂ। ਜੇ ਕਬਾੜ ਵਾਲਾ ਟੁੱਟਿਆ ਹੋਇਆ ਸਮਾਨ ਹੋਇਆ, ਉਹ 'ਤੇ ਸੱਤਰ ਪਰਸੈਂਟ ਨਾਲ ਕੋਈ ਮਤਲਬ ਨਹੀਂ ਹੈਗਾ, ਉਹ ਅਲੱਗ ਹੋਊਗਾ, ਫਰੈਸ਼ ਮਾਲ ਤੁਹਾਨੂੰ ਸਹੀ ਮਿਲੂਗਾ, ਪੂਰਾ ਹੋਊਗਾ। ਹੂੰ ਹੂੰ ਹਾਂ,
ਹੂੰ ਤਾਂ ਇਹ ਤਾਂ ਬਈ ਗੱਲ ਸਹੀ ਹੈ ਜੀ, ਕਬਾੜ ਦਾ ਸਮਾਨ ਨਹੀਂ ਹੈਗਾ, ਸਮਾਨ ਤੁਹਾਡੇ ਸਾਹਮਣੇ ਆ ਸਾਰਾ। ਮੈਂ ਤਾਂ ਮਤਲਬ ਦੇਖ ਹੀ ਰਿਹਾ ਸਾਹਮਣੇ, ਸਮਾਨ ਸਾਰਾ ਵਧੀਆ। ਹਾਂ, ਕੋਈ ਇੱਕ ਦੋ ਪਰਸੈਂਟ ਚੀਜ਼ਾਂ ਖਰਾਬ ਹੋ ਸਕਦੀਆਂ, ਟੁੱਟ ਭੱਜ ਹੋ ਜਾਂਦੀ ਹੈ,
ਜੇ ਕੋਈ ਖਰਾਬ ਆਈਟਮ ਹੋਊਗੀ, ਹਾਂ, ਉਹਦਾ ਕੋਈ ਸੱਤਰ ਪਰਸੈਂਟ ਨਾਲ ਤਾਲੁਕ ਨਹੀਂ ਹੋਊਗਾ, ਉਹ ਅਲੱਗ ਹੋਊਗਾ।
ਪਰ ਉਹ ਤੁਸੀਂ ਲੈ ਕੇ ਨਹੀਂ ਜਾਣੀ ਬਈ, ਤੁਸੀਂ ਲੈ ਕੇ ਸਹੀ ਚੀਜ਼ ਜਾਣੀ ਹੈ।
ਹਾਂ, ਸਹੀ ਚੀਜ਼ ਲੈ ਕੇ ਆਉਣੀ ਆ।
ਆਹ ਬੋਤਲਾਂ ਵਗੈਰਾ ਪਈਆਂ ਨਾ, ਸਿੱਪਰ ਵਗੈਰਾ ਪਏ।
ਹਾਂ, ਆਹ ਹੁਣ ਕੈਂਟ ਦਾ ਜੂਸਰ ਹੈਗਾ ਇਹ, ਠੀਕ ਹੈ, ਇਹ ਸੱਤਰ ਪਰਸੈਂਟ ਲੈਸ 'ਤੇ ਮਿਲ ਜੂਗਾ।
ਹਾਂਜੀ,
ਸਲੋ ਜੂਸਰ ਹੈਗਾ,
ਇਹ ਕਿੰਨੇ ਕੁ ਦਾ ਪੈ ਜਾਊਗਾ ਜੀ ਇਹ?
ਇਹ ਲਗਭਗ ਇੱਕੀ ਬਾਈ ਸੌ ਰੁਪਏ ਦੇ ਆਸੇ ਪਾਸੇ ਪੈ ਜੂਗਾ।
ਠੀਕ ਹੈ ਜੀ।
ਸੱਤ ਅੱਠ ਹਜ਼ਾਰ ਰੁਪਏ ਦੀ ਐਮ ਆਰ ਪੀ ਹੈ।
ਅੱਛਾ ਜੀ, ਟਿਫਨ ਵਗੈਰਾ ਇੱਧਰ ਪਏ ਆ ਜੀ, ਟਿਫਨ ਵਗੈਰਾ ਮਿਲ ਜਾਣਗੇ, ਬੋਤਲਾਂ ਵਗੈਰਾ ਜਾਂ।
ਇਹ ਟਿਫਨ ਹੋ ਗਏ, ਟਿਫਨ, ਬੋਤਲਾਂ ਵਗੈਰਾ ਸਾਰਾ ਕੁਝ। ਆਹ ਚਾਹ ਵਾਲੀਆਂ ਇਲੈਕਟ੍ਰਿਕ ਕੈਟਲਾਂ ਨੇ, ਜਿਵੇਂ ਪਈਆਂ ਇਲੈਕਟ੍ਰਿਕ ਕੈਟਲਾਂ, ਹੂੰ ਇਹਨਾਂ ਤੇ ਵੀ।
ਹਾਂਜੀ, ਠੀਕ ਹੈ, ਇਹਨਾਂ ਤੇ ਵੀ ਡਿਸਕਾਊਂਟ ਮਿਲ ਜਾਊਗਾ।
ਆ ਬੱਚਿਆਂ ਦੇ, ਜਿਵੇਂ ਬੱਚਿਆਂ ਦੇ ਇਹ ਲੰਚ ਬਾਕਸ ਵਗੈਰਾ ਆ ਗਏ, ਹਰ ਇੱਕ ਆਈਟਮ ਦੇ ਡਿਸਕਾਊਂਟ ਮਿਲੂਗਾ ਤੁਹਾਨੂੰ। ਇਹ ਸਪੈਸ਼ਲ ਅਸੀਂ ਡਿਸਕਾਊਂਟ ਲਾਇਆ ਕਿਉਂਕਿ ਗਾਹਕਾਂ ਨੂੰ ਥੋੜ੍ਹਾ ਜਿਹਾ ਇੱਦਾਂ ਮਹਿਸੂਸ ਹੋਣ ਲੱਗ ਗਿਆ ਸੀ ਵੀ ਉੱਥੇ ਸਮਾਨ ਜ਼ਿਆਦਾ ਮਹਿੰਗਾ ਮਿਲ ਰਿਹਾ, ਇਸ ਲਈ ਹੁਣ ਸਪੈਸ਼ਲੀ ਡਿਸਕਾਊਂਟ ਲਾਇਆ ਵੀ ਗਾਹਕ ਖੁਸ਼ ਹੋਵੇ ਅਤੇ ਜਿਹੜਾ ਸਾਡੇ ਪ੍ਰਤੀ ਕੋਈ ਜਾਂ ਮਾਰਕੀਟ ਪ੍ਰਤੀ ਕੋਈ ਕਿਸੇ ਨੂੰ ਲੱਗ ਰਿਹਾ, ਉਹ ਅਸੀਂ ਉਹ ਕਰਨਾ ਉਹਨੂੰ।
ਠੀਕ ਹੈ ਜੀ। ਹਾਂਜੀ। ਹੂੰ ਇੱਕ ਵਾਰ ਰਾਜਾ ਜੀ ਐਡਰੈਸ ਬੋਲ ਦਿਓ ਜੀ, ਐਡਰੈਸ ਐਕਚੁਅਲ 'ਚ ਕਿੱਥੇ ਆਪਣਾ?
ਇਹ ਮਲੋਟ ਰੋਡ 'ਤੇ ਹੈ, ਕ੍ਰਿਸ਼ਨਾ ਨਗਰ ਮਾਰਕੀਟ ਹੈ, ਅੰਬੂਜਾ ਸੀਮੈਂਟ ਫੈਕਟਰੀ ਦੇ ਬਿਲਕੁਲ ਸਾਹਮਣੇ ਹੈ।
ਠੀਕ ਹੈ ਜੀ। ਜਦੋਂ ਮਲੋਟ ਰੋਡ ਤੇ ਆਪਾਂ ਜਾਂਦੇ ਹਾਂ ਤਾਂ ਡੰਪ, ਜਿਹਨੂੰ ਐਕਚੁਅਲ ਡੰਪ ਕਹਿੰਦੇ ਆ ਨਾ, ਬਠਿੰਡੇ ਕ੍ਰਿਸ਼ਨਾ ਨਗਰ ਦੇ ਵਿੱਚ ਹੈ, ਕ੍ਰਿਸ਼ਨ ਨਗਰ, ਤੇ ਉੱਥੇ ਆ ਸਕਦੇ ਤੁਸੀਂ।
ਹਾਂ ਹਾਂ, ਐਮਾਜ਼ੋਨ ਦੇ ਸਪੈਸ਼ਲ ਜਿਹਨੂੰ ਡੰਪ ਕਹਿੰਦੇ ਹੈਗੇ, ਉਹ ਹੈਗੇ। ਠੀਕ ਹੈ, ਆਓ ਤੇ ਆਹ ਫੋਟੋ ਫਰੇਮ ਹੈ, ਜਿਵੇਂ ਇੱਦਾਂ ਦਾ ਲਾ ਲਓ ਇਹਨੇ, ਇਹ ਪੰਜਾਹ ਰੁਪਏ ਦਾ, ਜੋ ਮਰਜ਼ੀ ਲੈ ਲਓ।
ਤੇ ਆਹ ਫੋਟੋ ਫਰੇਮ ਵਗੈਰਾ ਪਏ ਆ ਨਾ ਸਾਰਾ ਕੁਝ। ਅੱਛਾ ਜੀ।
ਵੱਡਾ ਸੌ ਦਾ ਲਾ ਲਓ, ਕੋਈ ਡੇਢ ਸੌ ਦਾ ਲਾ ਲਓ, ਕੋਈ ਇੱਦਾਂ ਦੇ ਬਹੁਤ ਵਧੀਆ ਕੁਆਲਿਟੀ ਹੈ ਜਿਵੇਂ।
ਆਹ ਬੜਾ ਸੋਹਣਾ ਜੀ, ਕਲਰ ਬੜਾ ਪਿਆਰਾ।
ਹਾਂ, ਇੱਦਾਂ ਦੇ ਫੋਟੋ ਫਰੇਮ ਤੁਸੀਂ ਬਾਜ਼ਾਰ ਦੇ ਵਿੱਚ ਲਓਗੇ, ਬਹੁਤ ਮਹਿੰਗੇ ਮਿਲ ਜਾਂਦੇ ਆ।
ਹੂੰ ਤੇ ਇੱਧਰ ਹੀ ਕੁਝ ਇਲੈਕਟ੍ਰੋਨਿਕ ਜਿਵੇਂ ਚੁੱਲ੍ਹੇ ਵਗੈਰਾ ਪਏ ਆ ਜਾਂ ਉਹ ਇੰਡਕਸ਼ਨ ਵਗੈਰਾ ਪਏ ਆ।
ਜੋ ਵੀ ਪਿਆ ਸਾਰੀ ਚੀਜ਼ਾਂ ਦੇ, ਕੋਈ ਵੀ ਚੀਜ਼ ਲਓਗੇ ਤੁਸੀਂ, ਕੋਈ ਜਿਵੇਂ ਹੁਣ ਗਲੇਨ ਹੈ, ਇਹਨੂੰ ਛੱਡ ਕੇ ਇਹ ਫਰੈਸ਼ ਦੇ ਵਿੱਚ ਆਈ ਥੋੜ੍ਹੀ ਜਿਹੀ, ਠੀਕ ਹੈ।
ਠੀਕ ਹੈ ਜੀ।
ਇਹਦਾ ਜਿਵੇਂ ਮਾਰਕੀਟ ਨਾਲੋਂ ਵੀ ਸਸਤੀ ਹੁੰਦੀ ਹੈ, ਪਰ ਇਹ ਸੱਤਰ ਪਰਸੈਂਟ ਨਹੀਂ ਹੁੰਦਾ, ਮਾਰਕੀਟ ਨਾਲੋਂ ਸਸਤੀ ਮਿਲੂਗੀ ਵੀ, ਜੋ ਮਰਜ਼ੀ।
ਜਿਵੇਂ ਹੁਣ ਪੱਖੇ ਵਗੈਰਾ ਇਹਨਾਂ ਤੇ ਵੀ ਕੁਝ ਹੈ?
ਹਾਂਜੀ, ਹਰ ਇੱਕ ਚੀਜ਼ 'ਤੇ।
ਠੀਕ ਹੈ ਜੀ।
ਹਾਂ, ਜਿਵੇਂ ਚੁੱਲ੍ਹੇ ਵਗੈਰਾ ਪਏ ਹੈਗੇ।
ਤਾਂ ਇੱਧਰ ਚੁੱਲ੍ਹੇ ਪਏ ਹਨ, ਪ੍ਰੈਸਾਂ ਪਈਆਂ, ਤਾਂ ਇਹਨਾਂ ਤੇ ਵੀ ਡਿਸਕਾਊਂਟ ਜਿਹੜੇ ਹੈਵੀ ਚੱਲੀ ਜਾਂਦੇ ਹੈਗੇ ਲਗਭਗ, ਮਤਲਬ ਬੰਦਾ ਆਊ
ਹਾਂ ਹਾਂ, ਲਗਭਗ ਹਰ ਚੀਜ਼ 'ਤੇ ਆ। ਜਿਵੇਂ ਹੁਣ ਸ਼ੂਜ਼ ਪਏ ਆ ਇੱਥੇ ਬੱਚਿਆਂ ਦੇ ਜਾਂ ਹੋਰ।
ਇਹਦੇ ਤੇ ਵੀ ਡਿਸਕਾਊਂਟ ਚੱਲ ਰਿਹਾ ਜੀ।
ਹਾਂ, ਬੱਚਿਆਂ ਦੇ ਸਕੂਟ ਲਈ ਚਲੋ ਕੋਈ ਵੀ ਕੁਛ।
ਲਓ ਜੀ, ਬੱਚਿਆਂ ਦੇ ਸ਼ੂਜ਼ ਵਗੈਰਾ ਪਏ ਆ ਨਾ, ਲਗਭਗ ਸਾਰੇ ਸਾਈਜ਼ ਮੇਰੇ ਖਿਆਲ ਪਏ ਆ, ਛੋਟੇ ਤੋਂ ਲੈ ਕੇ ਵੱਡੇ ਤੱਕ ਸਾਈਜ਼ ਪਏ ਆ।
ਹਾਂ,
ਤਾਂ
ਸੱਤਰ ਸੱਤਰ ਪਰਸੈਂਟ ਡਿਸਕਾਊਂਟ ਹੈ, ਜੋ ਮਰਜ਼ੀ ਲਓ। ਜਿਵੇਂ ਹੁਣ ਐਨਵੀ ਦਾ ਪਿਆ ਇਹ, ਇਹ ਐਨਵੀ ਦੀਆਂ ਚੱਪਲਾਂ ਵਗੈਰਾ ਪਈਆਂ ਨੇ, ਇਹ ਸੱਤਰ ਪਰਸੈਂਟ ਡਿਸਕਾਊਂਟ 'ਤੇ ਮਿਲੂ ਤੁਹਾਨੂੰ।
ਠੀਕ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਇਹ ਐਨਵੀ ਦੇ ਸ਼ੂਜ਼ ਪਏ ਆ। ਵੈਸੇ ਹੁਣ ਇੱਕ ਵਾਰੀ ਥੋੜ੍ਹੀ ਜਿਹੀ ਮਾਲ ਆਇਆ ਸੀਗਾ, ਖਤਮ ਹੋਇਆ ਵਾ, ਹੁਣ ਦੁਬਾਰੇ ਜਦੋਂ ਇਹ ਆ ਗਿਆ ਇੱਥੇ ਮਿਲੂ।
ਹਾਂਜੀ।
ਇਹ ਸੱਤਰ ਪਰਸੈਂਟ ਡਿਸਕਾਊਂਟ ਮਿਲੀ ਤੁਹਾਨੂੰ।
ਠੀਕ ਹੈ ਜੀ। ਤਾਂ ਇੱਥੇ ਸਾਰੇ ਤਰ੍ਹਾਂ ਦੇ ਸ਼ੂਜ਼ ਆ ਨਾ, ਜਿਵੇਂ ਕੋਈ ਆਪਾਂ ਹਾਈ ਨੈਕ ਵਗੈਰਾ ਲੈਣੇ ਆ ਜਾਂ ਮੇਰੇ ਖਿਆਲ ਕੋਈ ਟਰੈਕਿੰਗ ਵਾਲੇ, ਆਈਸ ਵਾਲੇ, ਸਾਰੇ ਤਰ੍ਹਾਂ ਦੇ ਸ਼ੂਜ਼ ਆ ਨਾ ਮਿਲ ਜਾਣਗੇ।
ਹੂੰ ਹੂੰ ਜੋ ਵੀ ਮਰਜ਼ੀ ਲਓ। ਹਾਂਜੀ,
ਤੇ ਡਿਸਕਾਊਂਟ ਇਹ ਕਿੰਨਾ ਟਾਈਮ ਹੈ ਜਨਾਬ ਇਹ?
ਇਹ ਇੱਕ ਮਹੀਨੇ ਲਈ ਹੈਗਾ ਸਪੈਸ਼ਲ ਡਿਸਕਾਊਂਟ ਜਿਹੜਾ ਉਹ।
ਆ ਡੇਟ ਤੀਹ ਅਪ੍ਰੈਲ ਤੱਕ ਕਹਿ ਦਈਏ ਆਪਾਂ, ਤੀਹ ਅਪ੍ਰੈਲ ਤੱਕ ਡਿਸਕਾਊਂਟ ਹੈ ਜੀ, ਸੱਤਰ ਪਰਸੈਂਟ ਆਫ ਬਠਿੰਡਾ ਦੇ ਵਿੱਚ ਮਲੋਟ ਰੋਡ ਤੇ ਜਿਹੜਾ Amazon Flipkart ਦਾ ਡੰਪ ਹੈ।
ਹਾਂ, ਤੀਹ ਅਪ੍ਰੈਲ ਤੱਕ।
ਇਹ ਤੇ ਫਰਨੀਚਰ ਤੇ ਵੀ ਡਿਸਕਾਊਂਟ ਹੈਗਾ ਕੁਛ?
ਹਾਂ, ਜਿਵੇਂ ਸੋਫਾ ਪਿਆ ਹੈਗਾ, ਠੀਕ ਹੈ, ਇਹ ਪੰਦਰਾਂ ਸੌ ਰੁਪਈਆ ਪਰ ਪੀਸ ਸੀਟ ਦਾ ਮਿਲੂਗਾ ਇੱਕ।
ਹਾਂਜੀ।
ਜਿਵੇਂ ਤਿੰਨ ਸੀਟ ਹੈ, ਇਹ ਪੰਤਾਲੀ ਸੌ ਰੁਪਏ ਦਾ ਮਿਲ ਜੂਗਾ। ਜਿਵੇਂ ਦੋ ਸੀਟਾਂ ਵਾਲਾ, ਇਹ ਤਿੰਨ ਹਜ਼ਾਰ ਦਾ ਮਿਲ ਜੂ।
ਤਿੰਨ ਹਜ਼ਾਰ ਦਾ।
ਕੋਈ ਵੀ ਸੋਫਾ ਲਓਗੇ ਜੇ ਪਏ ਆ, ਜਿਵੇਂ ਆਹ ਪਏ ਆ।
ਠੀਕ ਹੈ ਜੀ। ਮਤਲਬ ਮੇਰੇ ਖਿਆਲ ਵੀ ਦਸ ਹਜ਼ਾਰ ਚ ਗੱਲ ਬਣ ਜਾਂਦੀ ਹੋਊਗੀ।
ਹਾਂਜੀ ਹਾਂ, ਆਰਾਮ ਨਾਲ ਨਾ, ਵਿੱਚ ਘੱਟ ਵਾਲੇ ਵੀ ਆ, ਉਦੋਂ ਘੱਟ ਵੀ ਮਿਲ ਜਾਂਦਾ, ਕੋਈ ਥੋੜ੍ਹੇ ਵਾਲੇ ਆ, ਜਿਵੇਂ ਆਹ ਇਹ ਵੀ ਮਿਲ ਜਾਣਗੀਆਂ।
ਤੇ ਆ ਜਿਵੇਂ ਜੂਟ ਟਾਈਪ ਦੀਆਂ ਆਈਆਂ ਵੀ ਮਿਲ ਜਾਣਗੀਆਂ ਨਾ ਜੀ?
ਆਹ ਜਿਵੇਂ ਸੋਫੇ ਪਏ ਆ, ਕੋਈ ਮਰਜ਼ੀ ਲੈ ਲਓ, ਇਹ ਪੰਦਰਾਂ ਸੌ ਰੁਪਈਆ ਪਰ ਸ਼ੀਟ ਮਿਲ ਜੂ ਇਹ ਸੋਫਾ ਇੱਕ।
ਅੱਛਾ ਜੀ। ਤੇ ਇਹ ਵਧੀਆ ਕੁਆਲਿਟੀ ਵਾਲੀ ਹੈ, ਲੋਕਲ ਕੁਆਲਿਟੀ ਹੈ ਇਹ?
ਨਹੀਂ ਨਹੀਂ, ਲੋਕਲ ਕੁਆਲਿਟੀ ਨਹੀਂ, ਵਧੀਆ Amazon ਦੇ ਆਪਦੇ ਮੈਨੂਫੈਕਚਰ ਹੈਗੀ। ਹੂੰ ਪੂਰਾ ਵਧੀਆ ਗੱਦੀ, ਜੇ ਬਾਜ਼ਾਰ ਦੇ ਵਿੱਚ ਤੁਸੀਂ ਗੱਦੀ ਲੈਣ ਜਾਓ ਪੰਜ ਸੌ ਰੁਪਏ ਦੀ, ਇਹ ਤੁਹਾਨੂੰ ਇਕੱਲੀ ਗੱਦੀ ਮਿਲੂਗੀ ਇਹ।
ਹੂੰ ਫੋਮ ਵਗੈਰਾ ਤਾਂ ਵਧੀਆ ਲੱਗ ਰਹੀ ਵੈਸੇ। ਤੇ ਇਹ ਤੇ ਇਹ ਕਿੰਨੇ ਦੀ ਆਈ?
ਹਾਂ, ਅਸੀਂ ਇਹ ਸੋਫੇ ਦੇ ਨਾਲ ਹੀ ਆਹ ਸਾਰਾ ਤਿੰਨ ਹਜ਼ਾਰ ਦੇ ਰਹੇ ਹਾਂ।
ਅੱਛਾ ਜੀ, ਕਿਆ ਠੀਕ ਹੈ।
ਹਾਂ, ਦੋ ਸ਼ੀਟਾਂ ਵਾਲਾ ਸੋਫਾ ਹੋ ਗਿਆ ਇਹ, ਠੀਕ ਹੈ, ਤਿੰਨ ਹਜ਼ਾਰ ਦਾ ਮਿਲ ਜੂ ਤੁਹਾਨੂੰ ਪੂਰਾ। ਇਹ ਤਾਂ ਤੁਹਾਨੂੰ ਕੱਪੜਿਆਂ ਦੇ ਦਿਖਾ ਦਿੰਦਾ ਹੈਗਾ, ਆਜੋ ਦੇਖ ਲਓ ਤੁਸੀਂ।
ਉਹ ਹਾਂਜੀ। ਕੱਪੜਿਆਂ ਤੇ ਵੀ ਆਫਰ ਆਈ?
ਕੱਪੜਿਆਂ 'ਤੇ ਵੀ ਫੁੱਲ ਆਫਰ ਆ ਗਈ।
ਕੱਪੜਿਆਂ ਤੇ ਕੀ ਆਫਰ ਲਾ ਰੱਖਿਆ ਜੀ?
ਕੱਪੜਿਆਂ ਦੇ ਤੁਸੀਂ ਇਹ ਕੱਪੜੇ ਪਏ ਆ, ਕੋਈ ਵੀ ਕੱਪੜਾ ਲਓ, ਠੀਕ ਹੈ, ਜਿਹੜਾ ਮਰਜ਼ੀ ਲਓ, ਹਜ਼ਾਰ ਰੁਪਏ ਦੇ ਤੁਹਾਨੂੰ ਤਿੰਨ ਪੀਸ, ਕੋਈ ਮਰਜ਼ੀ ਸਿਲੈਕਟ ਕਰ ਲਓ, ਜਾਂ ਤੁਸੀਂ ਇਹ ਹੁੱਡੀ ਸਿਲੈਕਟ ਕਰ ਲਓ, ਹਜ਼ਾਰ ਦੀਆਂ ਤਿੰਨ ਕਰ ਲਓ, ਸ਼ਰਟਾਂ ਪਈਆਂ ਉਹ ਸ਼ਰਟ ਕਰ ਲਓ।
ਹਾਂਜੀ ਹਾਂਜੀ। ਨਹੀਂ, ਹਜ਼ਾਰ ਦੀਆਂ ਤਿੰਨ ਹੁੱਡੀਆਂ, ਜਿਵੇਂ ਸ਼ਰਟਾਂ ਪਈਆਂ ਜੀ, ਹਜ਼ਾਰ ਦੀਆਂ ਤਿੰਨ ਸ਼ਰਟਾਂ, ਹਜ਼ਾਰ ਦੀਆਂ ਤਿੰਨ ਜੈਕਟ ਲੈ ਜਾਓ।
ਹਾਂ, ਜੇ ਤੁਸੀਂ ਜੈਕਟ ਹੈ, ਹਜ਼ਾਰ ਦੀਆਂ ਤਿੰਨ ਜੈਕਟਾਂ ਲੈ ਲਓ, ਜੈਕਟਾਂ ਲੈ ਲਓ, ਜਾਂ ਇਹਦੇ ਨਾਲ ਦੋ ਜੈਕਟਾਂ ਲੈ ਲਓ ਤੇ ਦੋ ਬਲੇਜ਼ਰ ਲੈ ਲਓ।
ਹਾਂਜੀ।
ਬਲੈਕਬੇਰੀ ਦਾ ਬਲੇਜ਼ਰ ਹੈ ਬਿਲਕੁਲ।
ਨਹੀਂ, ਹਜ਼ਾਰ ਰੁਪਏ ਚ ਬਲੇਜ਼ਰ ਕਿੰਨੇ?
ਤਿੰਨ ਜੀ, ਤਿੰਨ ਬਲੇਜ਼ਰ ਲੈ ਲਓ।
ਅੱਛਾ, ਤਿੰਨ ਬਲੇਜ਼ਰ। ਇਹ ਬਲੈਕਬੇਰੀ ਹੈ ਜੀ?
ਹਾਂ, ਬਲੈਕਬੇਰੀ ਦਾ ਜੀ ਓਰੀਜਨਲ ਬਲੇਜ਼ਰ ਹੈਗਾ, ਜੋ ਮਰਜ਼ੀ ਲਓ। ਇਹ ਕਾਫੀ ਕਾਫੀ ਕੁਆਂਟੀਟੀ ਵਾਧੂ ਪਈ, ਜਿੰਨੀ ਮਰਜ਼ੀ ਲਓ।
ਅੱਛਾ, ਕਾਫੀ ਪਈ ਹੈ ਜੀ ਇਹ ਵੀ।
ਇਹ ਜਵਾਕਾਂ ਦੀ ਹੁਣ ਬਾਜ਼ਾਰ ਦੇ ਵਿੱਚੋਂ ਅੱਠ ਨੌ ਸੌ ਰੁਪਏ ਤੋਂ ਘੱਟ ਇੱਕ ਮਿਲ ਨਹੀਂ ਰਹੀ, ਅਸੀਂ ਤੁਹਾਨੂੰ ਹਜ਼ਾਰ ਦੇ ਵਿੱਚ ਤਿੰਨ ਦੇ ਦਾਂਗੇ।
ਠੀਕ ਹੈ। ਹਾਂਜੀ। ਤੇ ਹਜ਼ਾਰ ਦੇ ਵਿੱਚ ਰਹਿੰਦੇ ਤਾਂ ਬੱਚੇ ਹੀ ਖੁਸ਼ ਕਰ ਦੋਗੇ ਤੁਸੀਂ।
ਬੱਚੇ ਪੂਰੇ ਜਿੰਨੇ ਮਰਜ਼ੀ ਲਓ ਜੀ, ਪੂਰੀਆਂ ਸੋਹਣੀਆਂ ਸੋਹਣੀਆਂ ਵਧੀਆ ਵਧੀਆ ਡਿਜ਼ਾਈਨ ਦੇ ਵਿੱਚ ਪਈਆਂ ਨੇ, ਜਿੰਨੀਆਂ ਮਰਜ਼ੀ ਲਓ।
ਹਾਂ, ਠੀਕ ਹੈ।
ਛੋਟੇ ਬੱਚਿਆਂ ਦਾ ਸਮਾਨ ਆ ਗਿਆ, ਜਿਵੇਂ ਲੇਡੀਜ਼ ਪਜਾਮਾ ਆ ਗਿਆ, ਠੀਕ ਹੈ, ਓਲਡ ਨੇਵੀ ਦਾ ਹੈ, ਵਧੀਆ ਟੌਪ ਦਾ ਬ੍ਰਾਂਡ ਹੈਗਾ, ਹਜ਼ਾਰ ਰੁਪਏ 'ਚ ਤਿੰਨ, ਹਜ਼ਾਰ ਦੇ ਤਿੰਨ, ਜੋ
ਹੂੰ ਓਕੇ। ਇਹ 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 ਵੀ ਹਜ਼ਾਰ ਦੇ ਤਿੰਨ, ਮਤਲਬ ਵੀ ਕੱਪੜੇ ਜਿਹੜੇ ਲਗਭਗ ਜਿਹੜੇ ਮਰਜ਼ੀ ਚੱਕ ਲਓ, ਹਜ਼ਾਰ ਦੇ ਤਿੰਨ ਲੈ ਜਾਓ।
ਜਿਹੜਾ ਮਰਜ਼ੀ ਚੱਕ ਲਓ, ਕੋਈ ਵੱਡੇ ਵੱਡੇ।
ਤੇ ਐਂ ਵੀ ਹੋ ਸਕਦਾ ਜੀ ਬੰਦਾ ਨੇ ਇੱਕ ਕੋਈ ਲੋਅਰ ਲੈਣੀ ਹੋਵੇ, ਇੱਕ ਸ਼ਰਟ, ਇੱਕ ਬਲੇਜ਼ਰ, ਉਹ ਵੀ ਲਿਆ ਸਕਦਾ?
ਹਾਂਜੀ ਹਾਂਜੀ, ਜੋ ਮਰਜ਼ੀ ਆਪਦੀ ਚੁਆਇਸ ਹੈ ਬੰਦੇ ਦੀ, ਤਿੰਨ ਆਈਟਮਾਂ ਜਿਹੜੀਆਂ ਮਰਜ਼ੀ ਲੈ ਲਓ।
ਸੈਟ ਤਿੰਨ ਆਈਟਮ ਜਿਹੜੀ ਮਰਜ਼ੀ। ਠੀਕ ਹੈ ਜੀ।
ਹਾਂ
ਤਾਂ ਸਟਾਕ ਬਹੁਤ ਪਿਆ ਜੀ, ਬੰਦਿਆਂ ਨੇ ਹਨਾ ਲੈਣਾ, ਲੇਡੀਜ਼, ਜੈਂਟਸ ਜਾਂ ਕਿਡਸ ਵਾਸਤੇ ਸਾਰੇ ਤਰ੍ਹਾਂ ਦੇ ਕੱਪੜੇ ਇੱਥੇ ਅਵੇਲੇਬਲ ਹੈਗੇ ਆ।
ਹੂੰ
ਹੋਰ ਵੀ ਆਈਟਮ ਲੇਡੀਜ਼ ਪਈਆਂ ਨੇ, ਜਿਵੇਂ ਪਰਸ ਵਗੈਰਾ ਪਏ ਆ, ਉਹ ਵੀ।
ਇਹ ਟੀ ਸ਼ਰਟਾਂ ਲੱਗੀਆਂ ਹੋਈਆਂ ਨੇ, ਜਿਵੇਂ ਪਈਆਂ ਨੇ ਇਹ ਸਾਰੇ ਤਰ੍ਹਾਂ ਦੇ, ਇਹ ਵੀ ਉਹੀ ਹਜ਼ਾਰ ਰੁਪਏ 'ਚ ਤਿੰਨ, ਜੋ ਮਰਜ਼ੀ ਲਓ, ਜਿਹੜਾ ਮਰਜ਼ੀ ਸਾਈਜ਼ ਲਓ, ਜਿਹੜਾ ਮਰਜ਼ੀ ਰੰਗ ਲਓ, ਜੋ ਮਰਜ਼ੀ ਲਓ, ਹਰ ਇੱਕ ਤੇ ਪੂਰੀ ਫੁੱਲ ਆਫਰ ਚੱਲ ਰਹੀ ਹੈ।
ਇਹਨਾਂ ਇਹਨਾਂ ਤੇ ਕੀ ਆਫਰ ਹੈ ਜੀ? ਹਜ਼ਾਰ ਰੁਪਏ 'ਚ ਤਿੰਨ ਟੀ-ਸ਼ਰਟਾਂ, ਸਾਈਜ਼ ਜਿਹੜੇ ਮਰਜ਼ੀ, ਲੇਡੀਜ਼ ਜੈਂਟਸ ਸਾਰੇ ਮਿਲ ਜਾ। ਤੇ ਇਹ ਕੀ ਉਧਰ ਗੱਦੇ ਪਏ ਆ, ਗੱਦਿਆਂ ਦਾ ਕੀ ਰੇਟ 'ਚ ਆਫਰ ਚੱਲ ਰਿਹਾ ਜੀ?
ਗੱਦਿਆਂ ਦੇ ਵਿੱਚ ਗੱਦਿਆਂ ਦਾ ਥੋੜ੍ਹਾ ਡਿਫਰੈਂਟ ਸੀਨ ਹੁੰਦਾ ਹੈਗਾ, ਗੱਦਿਆਂ ਦੇ ਸਾਈਜ਼ ਅਲੱਗ-ਅਲੱਗ ਹੁੰਦੇ ਆ।
ਹਾਂਜੀ,
ਚਾਰ ਬਾਈ ਛੇ ਦਾ ਤੁਸੀਂ ਗੱਦਾ ਲੈ ਕੇ ਜਾਓਗੇ, ਤਿੰਨ ਹਜ਼ਾਰ ਦਾ ਤੁਹਾਨੂੰ ਗੱਦਾ ਦੇ ਦਾਂਗੇ।
ਸਿਰਫ ਹੀ।
ਹਾਂ, ਪੰਜ ਬਾਈ ਛੇ ਦਾ ਗੱਦਾ ਹੈਗਾ, ਜੇ ਲਓਗੇ ਤੁਸੀਂ ਇਹ ਤੁਹਾਨੂੰ ਪੈਂਤੀ ਸੌ ਰੁਪਏ ਦਾ ਗੱਦਾ ਦੇ ਦਾਂਗੇ।
ਠੀਕ ਹੈ ਜੀ।
ਜਿਵੇਂ ਛੇ ਬਾਈ ਛੇ ਦਾ ਗੱਦਾ ਆ ਗਿਆ, ਇਹ ਪੰਜ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਦੇ ਵਿੱਚ ਵਿੱਚ ਗੱਦਾ ਮਿਲ ਜੂਗਾ।
ਤੇ ਇਹ ਪੁਰਾਣੇ ਪੁਰਾਣੇ ਤਾਂ ਨਹੀਂ ਹੁੰਦੇ ਜੀ?
ਨਹੀਂ, ਕੋਈ ਪੁਰਾਣੇ ਨਹੀਂ ਹੈਗੇ, ਨਹੀਂ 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 ਕੋਈ ਡਿਫਾਲਟਰ ਨਹੀਂ ਹੁੰਦਾ, ਵਧੀਆ ਹੈ, ਲਿਪ ਪਿਓਰ ਦੇ ਜਾਂ ਕੋਰੋਫੋਮ ਦੇ ਬ੍ਰਾਂਡ ਹੋਊਗਾ, ਕੋਈ ਦੇਸੀ ਜਾਂ ਮੈਨੂਫੈਕਚਰ ਨਹੀਂ ਹੋਊਗਾ।
ਕੋਈ ਡਿਫਾ ਉਹ ਤਾਂ ਨਹੀਂ ਹੁੰਦਾ ਡਿਫੈਕਟਡ ਕੋਈ ਇਹ? ਠੀਕ ਹੈ। ਤੇ ਇਹ ਫਿਰ ਰੀਜ਼ਨ ਕੀ ਹੁੰਦਾ ਜੀ, ਜਿਵੇਂ ਇੰਨਾ ਸਸਤਾ ਹੋ ਜਾਂਦਾ, ਇਹਦਾ ਕਾਰਨ ਕੀ ਹੋ ਜਾਂਦਾ?
ਹੂੰ ਇਹਦਾ ਰੀਜਨ ਦਾ ਇਹ ਹੁੰਦਾ ਕਾਰਨ, ਐਮਾਜ਼ੋਨ ਤੋਂ ਆਪਾਂ ਕੋਈ ਵੀ ਚੀਜ਼ ਘਰੇ ਮੰਗਾ ਲੈਂਦੇ ਹਾਂ, ਉਸ ਤੋਂ ਬਾਅਦ ਰਿਟਰਨ ਕਰਦੇ ਜਦੋਂ, ਠੀਕ ਹੈ, ਉਹ ਐਮਾਜ਼ੋਨ ਰਿਟਰਨ ਕਰਕੇ ਦੁਬਾਰਾ ਸੇਲ ਨਹੀਂ ਕਰਦਾ, ਉਹ ਆਪਾਂ ਨੂੰ ਦੇ ਦਿੰਦਾ।
ਹਾਂਜੀ ਹਾਂਜੀ,
ਆਪਾਂ ਐਮਾਜ਼ੋਨ ਦੇ ਵੈਂਡਰ ਹੈਗੇ ਅਤੇ ਉਹ ਤਾਂ ਆਪਾਂ ਨੂੰ ਸਸਤਾ ਮਿਲਦਾ, ਆਪਾਂ ਕਸਟਮਰ ਨੂੰ ਸਸਤਾ ਦਿੰਦੇ।
ਠੀਕ ਹੈ ਜੀ,
ਇਹਦਾ ਕੋਈ ਡਿਫੈਕਟ ਜਾਂ ਉੱਦਾਂ ਦਾ ਮਸਲਾ ਨਹੀਂ ਹੁੰਦਾ। ਜੇ ਕੋਈ ਡਿਫੈਕਟ ਪੀਸ ਹੁੰਦਾ ਤਾਂ ਕਸਟਮਰ ਲੈ ਕੇ ਨਹੀਂ ਆਉਂਦਾ, ਸਾਡੇ ਕੋਲ ਰਹਿ ਜਾਂਦਾ।
ਠੀਕ ਹੈ। ਤਾਂ ਪਲੇਰੀ ਸਾਹਿਬ, ਇੱਕ ਵਾਰ ਆਪਣਾ ਐਡਰੈਸ ਦੁਬਾਰਾ ਤੋਂ ਕਨਫਰਮ ਕਰ ਦਿਓ, ਜੇ ਕੋਈ ਨੰਬਰ ਬੋਲਣਾ ਤਾਂ ਉਹ ਵੀ ਬੋਲ ਦਿਓ।
ਹੂੰ ਇੱਕ ਆਪਣਾ ਜਿਹੜਾ ਡੰਪ ਹੈਗਾ ਇਹ ਮਲੋਟ ਰੋਡ, ਕ੍ਰਿਸ਼ਨਾ ਨਗਰ ਮਾਰਕੀਟ, ਬਠਿੰਡਾ। ਜੇ ਕਿਸੇ ਨੇ ਕੋਈ ਕੰਟੈਕਟ ਫੋਨ 'ਤੇ ਕਰਨਾ ਹੋਇਆ, ਅਠੱਤਰ ਇੱਕ ਸੌ ਤਰਤਾਲੀ ਟ੍ਰਿਪਲ ਜ਼ੀਰੋ ਬਾਰਾਂ, ਚੁਰਾਨਵੇਂ ਛੇ ਸੌ ਚਾਲੀ ਟ੍ਰਿਪਲ ਜ਼ੀਰੋ ਸੋਲਾਂ, ਪਚਾਨਵੇਂ ਛੇ ਸੌ ਬਾਨਵੇਂ ਵੀਹ ਜ਼ੀਰੋ ਜ਼ੀਰੋ ਦੋ। ਜੇ ਕਿਸੇ ਨੇ ਕੋਈ ਇਨਕੁਆਇਰੀ ਕਰਨੀ ਹੋਵੇ, ਪੁੱਛਣਾ ਹੋਵੇ ਤਾਂ ਉਹ ਪੁੱਛ ਸਕਦਾ। ਬਾਕੀ ਲਖਵਿੰਦਰ ਜੀ ਹੈਗੇ, ਇਹਨਾਂ ਤੋਂ ਜੋ ਮਰਜ਼ੀ ਪੁੱਛੋ, ਸਾਰਾ ਕੁਝ ਦੱਸਣਗੇ।
ਜੇ ਤੁਸੀਂ ਗਿੱਦੜਬਾਹਾ ਮਲੋਟ ਸਾਈਡ ਤੋਂ ਆਓਗੇ ਤਾਂ ਤੁਹਾਨੂੰ ਆਉਂਦਿਆਂ ਨੂੰ ਖੱਬੇ ਹੱਥ ਹੀ ਕ੍ਰਿਸ਼ਨਾ ਨਗਰ ਮਾਰਕੀਟ ਮਿਲੂਗੀ, ਉਹਦੇ ਅੰਦਰ ਡੰਪ ਹੈ। ਤਾਂ ਇਹ ਬੋਰਡ ਲੱਗਿਆ ਨਾ ਬਾਹਰ ਫਲਿੱਪਕਾਰਟ ਡੀਲਸ ਦੇ ਨਾਂ ਤੇ, ਤਾਂ ਇੱਥੇ ਆ ਕੇ ਤੁਸੀਂ ਫਾਇਦਾ ਚੱਕ ਸਕਦੇ ਸਿੱਧੂ ਵਾਲੇ ਨਾਂ ਤੇ।
ਹਾਂ, ਆਪਾਂ ਸਿੱਧੂ ਵਾਲਿਆਂ ਦੇ ਨਾਂ 'ਤੇ ਮਸ਼ਹੂਰ ਹੈਗੇ। ਹਾਂ।
ਠੀਕ ਹੈ। ਤਾਂ ਇੱਥੋਂ ਸਮਾਨ ਲਗਭਗ ਤੁਸੀਂ, ਮੈਂ ਕਹਿੰਦਾ ਵੀ ਕਿਸੇ ਵੀ ਤਰ੍ਹਾਂ ਦੀ ਸ਼ਾਪਿੰਗ ਕਰਨੀ ਹੈ, ਇੱਕ ਵਾਰੀ ਪਹਿਲਾਂ ਇੱਥੇ ਆ ਜਾਓ ਤੇ ਤੁਹਾਨੂੰ ਸਮਾਨ ਹਰੇਕ ਮਿਲ ਜੂਗਾ ਤੇ ਸਮਾਨ ਡਿਸਕਾਊਂਟ ਤੇ ਵੀ ਮਿਲ ਜੂਗਾ। ਕਿਸੇ ਵੀ ਤਰ੍ਹਾਂ ਦੀ ਕੋਈ ਆਈਟਮ ਤੁਸੀਂ ਲੈਣੀ ਹੈ ਤਾਂ ਇੱਕ ਵਾਰੀ ਇੱਥੇ ਜ਼ਰੂਰ ਪਹੁੰਚੋ। ਜਿਹੜੇ ਲੋਕ ਕਹਿੰਦੇ ਸੀ ਨਾ ਵੀ ਆਫਰ ਨਹੀਂ ਹੈਗੇ ਜਾਂ ਰੇਟ ਇੱਥੇ ਮਹਿੰਗੇ ਆ, ਬਈ ਮਹਿੰਗੇ ਨਹੀਂ ਹੈਗੇ, ਤੁਸੀਂ ਆਓ, ਆ ਕੇ ਚੀਜ਼ ਫਰੋਲੋ, ਤੁਹਾਨੂੰ ਆਪੇ ਪਤਾ ਲੱਗ ਜੂਗਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸ ਹੀ ਦੇਣਾ ਜੀ। ਧੰਨਵਾਦ।